ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬੇਸਨ ਦੀ ਬਰਫੀ ਹਲਵਾਈ ਸਟਾਈਲ ਬਣਾ ਕੇ ਤਿਆਰ ਕਰਾਂਗੇ। ਬਰਫੀ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਘਰ ਦੇ ਵਿੱਚ ਤੁਸੀਂ ਬਰਫੀ ਬਣਾ ਕੇ ਦੇਖਿਓ, ਬਹੁਤ ਵਧੀਆ ਬਣਦੀ ਆ। ਤੁਸੀਂ ਕਦੇ ਵੀ ਬਾਜ਼ਾਰ ਦੀ ਬਰਫੀ ਨਹੀਂ ਖਾਓਗੇ ਜੇ ਇੱਕ ਵਾਰੀ ਤੁਸੀਂ ਘਰ ਦੇ ਵਿੱਚ ਬਰਫੀ ਬਣਾ ਕੇ ਖਾ ਲਈ। ਬਰਫੀ ਨੂੰ ਬਣਾਉਣ ਵਾਸਤੇ ਕੋਈ ਵੀ ਤੁਸੀਂ ਇੱਕ ਭਾਂਡਾ ਸੈੱਟ ਕਰ ਲੈਣਾ ਆ, ਉਹਦੇ ਨਾਲ ਹੀ ਸਾਰੀਆਂ ਚੀਜ਼ਾਂ ਨੂੰ ਨਾਪ ਲੈਣਾ ਆ। ਜਿਵੇਂ ਮੈਂ ਹੁਣ ਇੱਕ ਇਹ ਕੌਲੀ ਲਈ ਆ, ਇਸ ਕੌਲੀ ਦੇ ਨਾਲ ਹੀ ਸਾਰੀਆਂ ਚੀਜ਼ਾਂ ਆਪਾਂ ਨਾਪੀਆਂ ਆ। ਇਹਦੇ ਵਿੱਚ ਆਪਾਂ ਦੋ ਕੌਲੀਆਂ ਬੇਸਨ ਲਿਆ ਆ। ਇਹ ਉਹੀ ਬੇਸਨ ਆ ਜਿਹੜਾ ਆਪਾਂ ਪਕੌੜੇ ਬਣਾਉਂਦੇ ਆ ਜਾਂ ਕੜੀ ਬਣਾਉਂਦੇ ਆ, ਬਰੀਕ ਵਾਲਾ ਬੇਸਨ ਆਪਾਂ ਇਸਤੇਮਾਲ ਕੀਤਾ ਆ। ਦੋ ਕੌਲੀਆਂ ਬੇਸਨ ਦੇ ਵਿੱਚ ਡੇਢ ਕੌਲੀ ਆਪਾਂ ਖੰਡ ਲਈ ਆ। ਖੰਡ ਦੇਖੋ ਜਿਹੜੀ ਆ, ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਘੱਟ ਵੱਧ ਵੀ ਕਰ ਸਕਦੇ ਹੋ। ਖੰਡ ਦੀ ਜਗ੍ਹਾ ਤੇ ਤੁਸੀਂ ਸ਼ੱਕਰ ਵੀ ਲੈ ਸਕਦੇ ਹੋ, ਦੇਸੀ ਖੰਡ ਲੈਣਾ ਚਾਹੋ ਤਾਂ ਦੇਸੀ ਖੰਡ ਵੀ ਲੈ ਸਕਦੇ ਹੋ। ਇੱਕ ਕੌਲੀ ਦੇਸੀ ਘਿਓ ਦੀ ਲਈ ਆ, ਦੇਸੀ ਘਿਓ ਵੀ ਲੈ ਸਕਦੇ ਹੋ ਜਾਂ ਜਿਹੜਾ ਤੁਹਾਡੇ ਕੋਲ ਘਿਓ ਘਰ ਦੇ ਵਿੱਚ ਹੈਗਾ ਆ ਉਹਦਾ ਤੁਸੀਂ ਇਸਤੇਮਾਲ ਕਰ ਸਕਦੇ ਹੋ। ਤਿੰਨ ਚੌਥਾਈ ਕੌਲੀ ਆਪਾਂ ਪਾਣੀ ਲਿਆ ਆ, ਜਿੰਨੀ ਖੰਡ ਲੈਣੀ ਆ ਉਹਦਾ ਅੱਧ ਪਾਣੀ। ਕੜਾਈ ਦੇ ਵਿੱਚ ਬੇਸਨ ਪਾ ਦੇਣਾ ਆ। ਪਹਿਲਾਂ ਆਪਾਂ ਘਿਓ ਨਹੀਂ ਪਾਣਾ, ਕੱਲੇ ਬੇਸਣ ਨੂੰ ਅਸੀਂ ਦੋ ਕੁ ਮਿੰਟ ਵਾਸਤੇ ਭੁੰਨਾਂਗੇ, ਉਸ ਤੋਂ ਬਾਅਦ ਆਪਾਂ ਘਿਓ ਪਾਵਾਂਗੇ। ਸੇਕ ਤੇਜ਼ ਨਹੀਂ ਰੱਖਣਾ, ਸੇਕ ਮੀਡੀਅਮ ਰੱਖਣਾ। ਮੀਡੀਅਮ ਸੇਕ ਦੇ ਉੱਪਰ ਆਪਾਂ ਬੇਸਣ ਨੂੰ ਭੁੰਨਣਾ ਹੈ। ਬੇਸਣ ਨੂੰ ਭੁੰਨਦੇ ਹੋਏ ਦੋ ਮਿੰਟ ਹੋ ਗਏ ਆ। ਹੁਣ ਅਸੀਂ ਇਹਦੇ ਵਿੱਚ ਘਿਓ ਪਾਣਾ ਸ਼ੁਰੂ ਕਰਨਾ ਆ। ਘਿਓ ਅਸੀਂ ਇੱਕਦਮ ਸਾਰਾ ਨਹੀਂ ਪਾਣਾ, ਪਹਿਲਾਂ ਅਸੀਂ ਅੱਧਾ ਘਿਓ ਪਾਵਾਂਗੇ। ਘਿਓ ਨੂੰ ਆਪਾਂ ਮਿਲਾ ਲਿਆ। ਬੇਸਣ ਦੇਖੋ ਦੇਖਣ ਦੇ ਵਿੱਚ ਕਾਫੀ ਜ਼ਿਆਦਾ ਸਖਤ ਲੱਗਦਾ ਪਿਆ। ਹੁਣ ਅਸੀਂ ਥੋੜਾ ਜਿਹਾ ਘਿਓ ਹੋਰ ਪਾ ਦੇਣਾ ਹੈ। ਐਨਾ ਘਿਓ ਜਿਹੜਾ ਰਹਿ ਗਿਆ ਇਹਨੂੰ ਆਪਾਂ ਬਾਅਦ ਚੋਂ ਇਸਤੇਮਾਲ ਕਰਾਂਗੇ। ਸੇਕ ਘੱਟ ਰੱਖਣਾ ਆ, ਘੱਟ ਸੇਕ ਦੇ ਉੱਪਰ ਆਪਾਂ ਬੇਸਣ ਨੂੰ ਸੋਲਾਂ ਤੋਂ ਸਤਾਰਾਂ ਮਿੰਟ ਤੱਕ ਭੁੰਨਣਾ ਆ। ਦੇਖੋ ਹੁਣ ਘਿਓ ਬਿਲਕੁਲ ਠੀਕ ਲੱਗਣ ਲੱਗ ਗਿਆ। ਜੇ ਅਸੀਂ ਇੱਕਦਮ ਸਾਰਾ ਘਿਓ ਪਾ ਦਿੰਦੇ ਫਿਰ ਸਾਨੂੰ ਇਦਾਂ ਲੱਗਣਾ ਸੀ ਕਿ ਘਿਓ ਬਹੁਤ ਘੱਟ ਆ। ਲਗਾਤਾਰ ਹਿਲਾਣਾ ਆ ਬੇਸਣ ਨੂੰ ਜਦੋਂ ਭੁੰਨਣਾ ਆ, ਤੇ ਕੜਛੀ ਵੀ ਜਿਹੜੀ ਆ ਕੜਾਈ ਦੇ ਥੱਲੇ ਤੱਕ ਮਾਰਨੀ ਆ। ਬੇਸਣ ਨੂੰ ਭੁੰਨਦੇ ਹੋਏ ਤਿੰਨ ਤੋਂ ਚਾਰ ਮਿੰਟ ਹੋ ਗਏ ਆ। ਬੇਸਣ ਨੇ ਦੇਖੋ ਫੁੱਲਣਾ ਸ਼ੁਰੂ ਕਰਤਾ ਤੇ ਇਹਦੇ ਉੱਪਰ ਇਹਦਾ ਬੁਲਬੁਲੇ ਆਣੇ ਸ਼ੁਰੂ ਹੋ ਜਾਂਦੇ ਆ ਜਦੋਂ ਬੇਸਣ ਫੁੱਲਣਾ ਸ਼ੁਰੂ ਹੋ ਜਾਂਦਾ। ਬੇਸਣ ਨੂੰ ਭੁੰਨਣ ਟਾਈਮ ਕਾਹਲੀ ਨਹੀਂ ਕਰਨੀ, ਨਹੀਂ ਤਾਂ ਫਿਰ ਕੀ ਹੁੰਦਾ, ਬੇਸਣ ਭੁੱਜ ਤਾਂ ਜਾਂਦਾ ਆ ਪਰ ਅੰਦਰੋਂ ਇਹਦੇ ਕੱਚੇਪਨ ਦਾ ਸਵਾਦ ਰਹਿ ਜਾਂਦਾ ਆ। ਸੇਕ ਘੱਟ ਰੱਖਣਾ, ਬਸ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਏਦਾਂ ਭੁੰਨਦੇ ਜਾਣਾ ਆ।
ਦਸ ਗਿਆਰਾਂ ਮਿੰਟ ਹੋ ਗਏ ਆ ਬੇਸਣ ਨੂੰ ਭੁੰਨਦੇ ਹੋਏ। ਬੇਸਣ ਦੇਖੋ, ਅੱਗੇ ਨਾਲੋਂ ਇਹਦਾ ਰੰਗ ਬਦਲ ਗਿਆ ਤੇ ਬੇਸਣ ਪਤਲਾ ਵੀ ਪੈ ਗਿਆ। ਜਦੋਂ ਥੋੜਾ ਜਿਹਾ ਇਹ ਭੁੰਨਿਆ ਜਾਂਦਾ, ਫਿਰ ਇਹ ਪਤਲਾ ਪੈਣਾ ਸ਼ੁਰੂ ਹੋ ਜਾਂਦਾ। ਜਿਹੜਾ ਘਿਓ ਆਪਾਂ ਬਚਾ ਕੇ ਰੱਖਿਆ ਆ, ਉਹ ਆਪਾਂ ਪਾ ਦੇਣਾ ਆ। ਜੇ ਤੁਸੀਂ ਨਹੀਂ ਪਾਣਾ ਚਾਹੁੰਦੇ ਤਾਂ ਤੁਸੀਂ ਐਨੇ ਘਿਓ ਦੇ ਵਿੱਚ ਵੀ ਬਰਫੀ ਬਣਾ ਸਕਦੇ ਹੋ, ਪਰ ਜੇ ਅਸੀਂ ਘੱਟ ਘਿਓ ਦਾ ਇਸਤੇਮਾਲ ਕਰਾਂਗੇ ਫਿਰ ਬਰਫੀ ਥੋੜੀ ਜਿਹੀ ਸਖਤ ਬਣੂਗੀ। ਜਿਵੇਂ ਹੁਣ ਆਪਾਂ ਅੱਧ ਘਿਓ ਲਿਆ ਆ, ਜੇ ਅਸੀਂ ਇੰਨਾ ਘਿਓ ਪਾਵਾਂਗੇ ਫਿਰ ਬਰਫੀ ਬਹੁਤ ਜ਼ਿਆਦਾ ਨਰਮ ਬਣੂਗੀ। ਹਜੇ ਅਸੀਂ ਇਹਨੂੰ ਛੇ ਸੱਤ ਮਿੰਟ ਤੱਕ ਹੋਰ ਭੁੰਨਣਾ ਆ। ਜਦੋਂ ਚੰਗੀ ਤਰ੍ਹਾਂ ਭੁੰਨ ਹੋ ਜਾਊਗਾ ਬੇਸਣ, ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਤੇ ਦੂਸਰਾ ਹੁੰਦਾ ਕਿ ਜਦੋਂ ਬੇਸਣ ਭੁੰਨਿਆ ਜਾਂਦਾ ਚੰਗੇ ਤਰੀਕੇ ਦੇ ਨਾਲ, ਇਹਦੇ ਵਿੱਚੋਂ ਖੁਸ਼ਬੂ ਆਣੀ ਸ਼ੁਰੂ ਹੋ ਜਾਂਦੀ ਆ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗਣ ਲੱਗ ਜਾਂਦਾ। ਇੱਕ ਤਾਂ ਰੰਗ ਬਦਲ ਜਾਂਦਾ ਇਹਦਾ ਬੇਸਣ ਦਾ, ਤੇ ਦੂਸਰਾ ਇਹਦੀ ਖੁਸ਼ਬੂ ਵੀ ਜਿਹੜੀ ਆ ਪੂਰੇ ਘਰ ਦੇ ਵਿੱਚ ਆਣੀ ਸ਼ੁਰੂ ਹੋ ਜਾਂਦੀ ਆ। ਬੇਸਣ ਤਿਆਰ ਆ ਭੁੰਨ ਕੇ, ਦੇਖੋ ਬੇਸਣ ਦਾ ਰੰਗ ਬਹੁਤ ਵਧੀਆ ਹੋ ਗਿਆ। ਇਸ ਤੋਂ ਜ਼ਿਆਦਾ ਨਹੀਂ ਅਸੀਂ ਇਹਨੂੰ ਭੁੰਨਣਾ। ਗੈਸ ਆਪਾਂ ਬੰਦ ਕਰ ਦੇਣੀ ਆ। ਗੈਸ ਬੰਦ ਕਰਨ ਤੋਂ ਬਾਅਦ ਪੰਜ ਤੋਂ ਛੇ ਮਿੰਟ ਤੱਕ ਅਸੀਂ ਇਹਨੂੰ ਇਸੇ ਤਰੀਕੇ ਦੇ ਨਾਲ ਹਿਲਾਉਂਦੇ ਰਹਿਣਾ ਆ, ਕਿਉਂਕਿ ਕੜਾਈ ਬਹੁਤ ਜ਼ਿਆਦਾ ਗਰਮ ਆ। ਜੇ ਆਪਾਂ ਬੇਸਣ ਨੂੰ ਨਹੀਂ ਹਿਲਾਵਾਂਗੇ ਤਾਂ ਬੇਸਣ ਨੂੰ ਫਿਰ ਜ਼ਿਆਦਾ ਸੇਕ ਪੈ ਜਾਊਗਾ। ਚਾਣੀ ਨੂੰ ਤਿਆਰ ਕਰਨ ਤੋਂ ਪਹਿਲਾਂ ਆਪਾਂ ਟਰੇ ਨੂੰ ਘਿਓ ਲਾ ਕੇ ਗਰੀਸ ਕਰਕੇ ਰੱਖ ਦੇਣਾ ਆ। ਜਿਹਦੇ ਵਿੱਚ ਵੀ ਤੁਸੀਂ ਬਰਫੀ ਜਮਾਣੀ ਆ, ਉਹਦੇ ਉੱਤੇ ਘਿਓ ਜਾਂ ਤੇਲ ਕੁਝ ਵੀ ਲਾ ਦੇਣਾ ਆ। ਇਹਨੂੰ ਪਹਿਲਾਂ ਹੀ ਤੁਸੀਂ ਤਿਆਰ ਰੱਖਣਾ ਆ, ਕਿਉਂਕਿ ਜਦੋਂ ਅਸੀਂ ਚਾਣੀ ਮਿਲਾਣੀ ਫਿਰ ਇੱਕਦਮ ਠੰਡੀ ਹੋਣ ਲੱਗ ਜਾਂਦੀ ਹੈ ਤੇ ਫਟਾਫਟ ਫਿਰ ਆਪਾਂ ਇਹਦੇ ਵਿੱਚ ਮਿਲਾ ਸਕਦੇ ਹਾਂ। ਹੁਣ ਆਪਾਂ ਚਾਣੀ ਬਣਾ ਕੇ ਤਿਆਰ ਕਰਾਂਗੇ। ਫਰਾਈ ਪੈਨ ਦੇ ਵਿੱਚ ਖੰਡ ਪਾ ਦਾਂਗੇ, ਪਾਣੀ ਵੀ ਪਾ ਦਾਂਗੇ। ਮੀਡੀਅਮ ਸੇਕ ਦੇ ਉੱਪਰ ਚਾਣੀ ਨੂੰ ਆਪਾਂ ਤਿਆਰ ਕਰਾਂਗੇ। ਖੰਡ ਨੂੰ ਅਸੀਂ ਪੂਰੀ ਤਰ੍ਹਾਂ ਘੁਲਣ ਦੇਣਾ ਹੈ। ਖੰਡ ਲੱਗ ਗਈ ਆ ਘੁਲਣ। ਦੇਖੋ ਚਾਣੀ ਸਾਫ਼ ਲੱਗਦੀ ਆ। ਜੇ ਤੁਹਾਨੂੰ ਲੱਗੇ ਕਿ ਚਾਣੀ ਸਾਫ਼ ਨਹੀਂ, ਤੁਸੀਂ ਦੋ ਚਮਚੇ ਦੁੱਧ ਦੇ ਪਾ ਕੇ ਚਾਣੀ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਆ। ਚਾਣੀ ਨੂੰ ਅਸੀਂ ਹਲਕੀ ਜਿਹੀ ਤਾਰ ਨਿਕਲਣੀ ਸ਼ੁਰੂ ਹੋ ਜੂਗੀ ਜਦੋਂ, ਉਦੋਂ ਤੱਕ ਆਪਾਂ ਪਕਾ ਕੇ ਤਿਆਰ ਕਰਾਂਗੇ। ਜ਼ਿਆਦਾ ਲੰਬੀ ਤਾਰ ਵਾਲੀ ਚਾਣੀ ਨਹੀਂ ਆਪਾਂ ਤਿਆਰ ਕਰਨੀ। ਕਈ ਵਾਰੀ ਬਹੁਤ ਕਮੈਂਟ ਆਉਂਦੇ ਆ ਕਿ ਅਸੀਂ ਬਰਫੀ ਬਣਾਈ ਘਰ ਦੇ ਵਿੱਚ, ਉਹ ਪਹਿਲਾਂ ਤਾਂ ਨਰਮ ਸੀ ਪਰ ਥੋੜੀ ਦੇਰ ਰੱਖਣ ਤੋਂ ਬਾਅਦ ਬਹੁਤ ਜ਼ਿਆਦਾ ਸਖਤ ਹੋ ਗਈ। ਉਹਦਾ ਕਾਰਨ ਇਹੀ ਹੁੰਦਾ ਆ ਕਿ ਜੇ ਅਸੀਂ ਚਾਣੀ ਨੂੰ ਜ਼ਿਆਦਾ ਪਕਾ ਲਈਏ, ਉਹਦੇ ਵਿੱਚੋਂ ਤਾਰ ਲੰਬੀ ਨਿਕਲਣੀ ਸ਼ੁਰੂ ਹੋ ਜਾਵੇ, ਤਾਂ ਫਿਰ ਜਦੋਂ ਤੁਸੀਂ ਬਰਫੀ ਨੂੰ ਜਮਾਣਾ ਆ ਉਸ ਟਾਈਮ ਤਾਂ ਉਹ ਤੁਹਾਨੂੰ ਨਰਮ ਲੱਗੂਗੀ, ਪਰ ਜੇ ਉਹਨੂੰ ਤੁਸੀਂ ਇੱਕ ਅੱਧਾ ਘੰਟਾ ਰੱਖ ਦਿੱਤਾ ਬਾਅਦ ਵਿੱਚੋਂ ਜੰਮਣ ਤੋਂ ਬਾਅਦ, ਫਿਰ ਉਹਨੇ ਖਾਧੀ ਵੀ ਨਹੀਂ ਜਾਣਾ, ਇੰਨੀ ਜ਼ਿਆਦਾ ਉਹ ਸਖਤ ਹੋ ਜਾਂਦੀ ਆ। ਚਾਣੀ ਤੁਹਾਡੀ ਸਹੀ ਬਣੀ ਹੋਊਗੀ ਤਾਂ ਬਰਫੀ ਬਹੁਤ ਵਧੀਆ ਬਣੂਗੀ। ਖੰਡ ਘੁਲ ਗਈ ਆ, ਜਦੋਂ ਖੰਡ ਘੁਲ ਜਵੇ, ਉਸ ਤੋਂ ਬਾਅਦ ਤਿੰਨ ਚਾਰ ਮਿੰਟ ਤੱਕ ਚਾਣੀ ਨੂੰ ਆਪਾਂ ਪਕਾ ਲੈਣਾ ਆ, ਫਿਰ ਆਪਾਂ ਇਹਨੂੰ ਚੈੱਕ ਕਰ ਲਾਂਗੇ। ਹੁਣ ਅਸੀਂ ਇਹਦੇ ਵਿੱਚ ਪਾ ਦਾਂਗੇ ਇਹਦੇ ਸਵਾਦ ਨੂੰ ਵਧਾਉਣ ਵਾਸਤੇ ਅੱਧਾ ਚਮਚਾ ਇਲਾਇਚੀ ਦਾ ਪਾਊਡਰ, ਅੱਧੀ ਚੁਟਕੀ ਲੱਡੂਆਂ ਵਾਲਾ ਪੀਲਾ ਰੰਗ, ਅੱਧੀ ਚੁਟਕੀ ਲਾਲ ਰੰਗ। ਇਹ ਰੰਗ ਤੁਸੀਂ ਪਾਣਾ ਚਾਹੋ ਤਾਂ ਪਾ ਸਕਦੇ ਹੋ, ਜੇ ਨਹੀਂ ਪਾਣਾ ਚਾਹੋ ਤਾਂ ਬਿਨਾਂ ਰੰਗ ਤੋਂ ਵੀ ਤੁਸੀਂ ਬਰਫੀ ਨੂੰ ਬਣਾ ਸਕਦੇ ਹੋ। ਮਿਲਾ ਦਾਂਗੇ ਚੰਗੀ ਤਰੀਕੇ ਦੇ ਨਾਲ। ਰੰਗ ਨੂੰ ਮਿਲਾਤਾ ਚਾਣੀ ਦੇ ਵਿੱਚ। ਦੇਖੋ, ਜੇ ਤੁਸੀਂ ਰੰਗ ਨਹੀਂ ਪਾਣਾ ਚਾਹੁੰਦੇ, ਰੰਗ ਦੀ ਜਗ੍ਹਾ ਤੇ ਤੁਸੀਂ ਕੇਸਰ ਦੇ ਧਾਗੇ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਫਿਰ ਬਰਫੀ ਦਾ ਰੰਗ ਬਹੁਤ ਵਧੀਆ ਦੇਖਣ ਦੇ ਵਿੱਚ ਲੱਗਦਾ ਆ। ਚਾਣੀ ਨੂੰ ਪੱਕਦੇ ਹੋਏ ਤਿੰਨ ਚਾਰ ਮਿੰਟ ਹੋ ਗਏ ਆ। ਹੁਣ ਆਪਾਂ ਇਹਨੂੰ ਚੈੱਕ ਕਰ ਲੈਂਦੇ ਆ। ਚੈੱਕ ਕਰਨ ਤੋਂ ਪਹਿਲਾਂ ਚਾਣੀ ਥੋੜ੍ਹੀ ਜਿਹੀ ਠੰਡੀ ਕਰ ਲੈਣੀ ਆ, ਫਿਰ ਇਹਨੂੰ ਚੈੱਕ ਕਰਨਾ ਆ। ਚਿਪਚਿਪਾਪਨ ਆ ਗਿਆ ਚਾਣੀ ਦੇ ਵਿੱਚ। ਜਦੋਂ ਇਹ ਥੋੜੀ ਠੰਡੀ ਹੋ ਗਈ, ਠੰਡੀ ਹੋਣ ਤੋਂ ਬਾਅਦ ਦੇਖੋ ਇਹਦੇ ਇੱਕ ਤਾਰ ਨਿਕਲਣੀ ਸ਼ੁਰੂ ਹੋ ਗਈ ਆ ਵਿੱਚੋਂ। ਐਨੀ ਕੀ ਚਾਣੀ ਆਪਾਂ ਪਕਾਣੀ ਆ, ਇਸ ਤੋਂ ਜ਼ਿਆਦਾ ਨਹੀਂ ਪਕਾਣਾ, ਕਿਉਂਕਿ ਜ਼ਿਆਦਾ ਪਕਾਵਾਂਗੇ ਫਿਰ ਬਰਫੀ ਸਹੀ ਨਹੀਂ ਬਣਨੀ। ਗੈਸ ਬੰਦ ਕਰ ਦੇਣੀ ਆ। ਚਾਣੀ ਨੂੰ ਅਸੀਂ ਬੇਸਨ ਦੇ ਵਿੱਚ ਮਿਲਾ ਦੇਣਾ ਆ। ਸਾਰੀ ਚਾਣੀ ਆਪਾਂ ਇੱਕੋ ਵਾਰੀ ਪਾ ਦੇਣੀ ਆ। ਚਾਣੀ ਦੇਖੋ ਗਰਮ ਸੀ, ਬੇਸਨ ਠੰਡਾ ਆ। ਕਈ ਵਾਰੀ ਕਮੈਂਟ ਆਉਂਦੇ ਆ ਕਿ ਚਾਣੀ ਗਰਮ ਹੋਣੀ ਚਾਹੀਦੀ ਜਾਂ ਬੇਸਨ ਗਰਮ ਹੋਣਾ ਚਾਹੀਦਾ। ਦੋਨੇ ਚੀਜ਼ਾਂ ਚਾਹੇ ਕੋਸੀਆਂ ਹੋਣ ਤੇ ਚਾਹੇ ਬੇਸਨ ਠੰਡਾ ਹੋਵੇ, ਕੋਈ ਗੱਲ ਨਹੀਂ। ਹੁਣ ਅਸੀਂ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਮਿਲਾਉਣਾ ਆ। ਤੁਸੀਂ ਇਹਨੂੰ ਗੈਸ ਤੇ ਰੱਖ ਕੇ ਵੀ ਮਿਲਾ ਸਕਦੇ ਹੋ, ਪਰ ਇਹ ਹੁੰਦਾ ਕਿ ਕਈ ਵਾਰੀ ਜੇ ਚਾਣੀ ਨੂੰ ਜ਼ਿਆਦਾ ਸੇਕ ਲੱਗ ਜਾਵੇ ਫਿਰ ਬਰਫੀ ਸਹੀ ਤਰੀਕੇ ਨਾਲ ਜੰਮਦੀ ਨਹੀਂ। ਦੇਖਣ ਦੇ ਵਿੱਚ ਬੇਸਨ ਹਲੇ ਕਾਫੀ ਜ਼ਿਆਦਾ ਪਤਲਾ ਲੱਗਦਾ ਪਿਆ, ਜਿਵੇਂ ਜਿਵੇਂ ਅਸੀਂ ਇਹਨੂੰ ਮਿਲਾਉਣਾ ਆ ਇਹਨੇ ਗਾੜਾ ਹੋਣਾ ਸ਼ੁਰੂ ਹੋ ਜਾਣਾ ਹੈ। ਬੇਸਨ ਦੇ ਵਿੱਚ ਦੇਖੋ ਗਾੜਾਪਣ ਆਉਣਾ ਸ਼ੁਰੂ ਹੋ ਗਿਆ। ਬੇਸਨ ਹੋ ਗਿਆ ਤਿਆਰ। ਇਸ ਤੋਂ ਜ਼ਿਆਦਾ ਨਹੀਂ ਬੇਸਨ ਨੂੰ ਠੰਡਾ ਕਰਨਾ। ਹੁਣ ਇਹਨੂੰ ਆਪਾਂ ਟਰੇ ਦੇ ਵਿੱਚ ਕੱਢ ਲੈਣਾ ਹੈ। ਬੇਸਨ ਨੂੰ ਆਪਾਂ ਟਰੇ ਦੇ ਵਿੱਚ ਕੱਢ ਲਿਆ। ਥੋੜਾ ਜਿਹਾ ਬੇਸਨ ਰਹਿ ਗਿਆ, ਉਹਨੂੰ ਮੈਂ ਅਲੱਗ ਤੋਂ ਦੂਸਰੇ ਭਾਂਡੇ 'ਚ ਰੱਖ ਦੇਣਾ। ਬੇਸਨ ਦੀ ਬਰਫੀ ਨੂੰ ਜਮਾਉਣ ਵਾਸਤੇ ਤਿੰਨ ਤੋਂ ਚਾਰ ਘੰਟੇ ਲੱਗੂਗੇ, ਜਿੱਦਾਂ ਦੀ ਆਪਾਂ ਚਾਣੀ ਬਣਾ ਕੇ ਤਿਆਰ ਕੀਤੀ ਆ। ਇਹਨੂੰ ਹੁਣ ਅੱਧੀ ਆਪਾਂ ਪਏ ਰਹਿਣ ਦਾਂਗੇ। ਜਦੋਂ ਬਰਫੀ ਪੂਰੀ ਤਰ੍ਹਾਂ ਜੰਮ ਜੂਗੀ ਫਿਰ ਮੈਂ ਤੁਹਾਨੂੰ ਦਿਖਾਉਂਦੀ ਆ। ਇਹ ਬਰਫੀ ਨੂੰ ਤੁਸੀਂ ਪੂਰੀ ਰਾਤ ਰੱਖਣਾ ਚਾਹੋ ਪੂਰੀ ਰਾਤ ਵੀ ਰੱਖ ਕੇ ਜਮਾ ਸਕਦੇ ਹੋ, ਨਹੀਂ ਤਾਂ ਤਿੰਨ ਚਾਰ ਘੰਟਿਆਂ ਦੇ ਵਿੱਚ ਇਹਨੇ ਜੰਮ ਕੇ ਤਿਆਰ ਹੋ ਜਾਣਾ। ਬਰਫੀ ਹੋ ਗਈ ਹੈ ਚੰਗੀ ਤਰ੍ਹਾਂ ਸੈੱਟ। ਹੁਣ ਅਸੀਂ ਇਹਦੇ ਉੱਪਰ ਚਾਂਦੀ ਦਾ ਵਰਕ ਲਾ ਦੇਣਾ ਆ। ਤੁਸੀਂ ਲਾਣਾ ਚਾਹੋ ਤਾਂ ਲਾ ਸਕਦੇ ਹੋ, ਨਹੀਂ ਤਾਂ ਬਿਨਾਂ ਚਾਂਦੀ ਦੇ ਵਰਕ ਤੋਂ ਵੀ ਬਰਫੀ ਬਣਾ ਸਕਦੇ ਹੋ।
ਹੁਣ ਇਹਦੇ ਆਪਾਂ ਪੀਸ ਕੱਟ ਲੈਣੇ ਆ। ਬਰਫੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਇਹਦੇ ਪੀਸ ਕੱਟਣ ਤੋਂ ਹੀ ਤੁਹਾਨੂੰ ਪਤਾ ਲੱਗਦਾ ਹੋਣਾ, ਬਰਫੀ ਇੱਕਦਮ ਨਰਮ ਤੇ ਮੂੰਹ ਦੇ ਵਿੱਚ ਪਾਉਂਦਿਆਂ ਸਾਰ ਹੀ ਘੁਲ ਜੂਗੀ, ਇੰਨੀ ਇਹ ਵਧੀਆ ਬਣੀ ਆ। ਬਰਫੀ ਦੇ ਪੀਸ ਆਪਾਂ ਪਲੇਟ ਦੇ ਵਿੱਚ ਕੱਢ ਲਏ। ਬਟਰ ਪੇਪਰ ਨਹੀਂ ਸੀ ਲਾਇਆ ਆਪਾਂ ਟਰੇ ਦੇ ਉੱਤੇ। ਪਹਿਲਾ ਪੀਸ ਜਿਹੜਾ ਟੁੱਟ ਗਿਆ ਸੀ ਜਦੋਂ ਕੱਢਣ ਲੱਗੇ, ਬਾਕੀ ਦੇ ਪੀਸ ਜਿਹੜੇ ਆ ਸਾਰੇ ਸਹੀ ਨਿਕਲੇ। ਬਰਫੀ ਦੇਖੋ, ਬਰਫੀ ਦਾ ਤੁਸੀਂ ਟੈਕਸਚਰ ਦੇਖ ਸਕਦੇ ਹੋ। ਬਰਫੀ ਦੇ ਟੈਕਸਚਰ ਤੋਂ ਹੀ ਪਤਾ ਲੱਗ ਜਾਂਦਾ ਦੇਖ ਕੇ ਕਿ ਕਿਵੇਂ ਦੀ ਬਣ ਕੇ ਤਿਆਰ ਹੋਈ ਆ। ਬਹੁਤ ਜ਼ਿਆਦਾ ਇਹ ਨਰਮ ਬਣੀ ਆ, ਮੂੰਹ ਦੇ ਵਿੱਚ ਪਾਉਂਦਿਆਂ ਸਾਰ ਹੀ ਘੁਲ ਜੂਗੀ, ਇੰਨੀ ਜ਼ਿਆਦਾ ਇਹ ਨਰਮ ਆ। ਬਰਫੀ ਨੂੰ ਤੁਸੀਂ ਬਣਾ ਕੇ ਪੰਦਰਾਂ ਦਿਨ ਵਾਸਤੇ ਰੱਖ ਸਕਦੇ ਹੋ। ਜਿਵੇਂ ਹੁਣ ਰੱਖੜੀ ਆਉਣ ਵਾਲੀ ਆ, ਰੱਖੜੀ ਦੇ ਉੱਤੇ ਤੁਸੀਂ ਪਹਿਲਾਂ ਹੀ ਇਹ ਬਰਫੀ ਬਣਾ ਕੇ ਰੱਖ ਸਕਦੇ ਹੋ। ਬਰਫੀ ਬਣਾ ਕੇ ਦੇਖਿਓ, ਬਣਾਉਣ ਤੋਂ ਬਾਅਦ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਵੇਂ ਦੀ ਬਣੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।